ਅੱਜ ਥੰਮ ਜਾਵੇਗਾ ਪਹਿਲੇ ਪੜਾਅ ਦੇ ਚੋਣ ਪ੍ਰਚਾਰ ਦਾ ਸ਼ੋਰ, ਕਿਉਂਕਿ 17 ਅਪ੍ਰੈਲ ਹੈ ਅੱਜ ਤੇ 19 ਅਪ੍ਰੈਲ ਨੂੰ ਪਹਿਲੇ ਪੜਾਅ ਦੀ VOTING ਹੋਣੀ ਹੈ ਤੇ VOTING ਤੋਂ ਲਗਭਗ 48 ਘੰਟੇ ਪਹਿਲਾਂ ਹੀ ਜਨਤਕ ਰੋਡ ਸ਼ੋਅ ਹੋ ਗਿਆ, ਰੈਲੀਆਂ ਹੋ ਗਈਆਂ ਜਾਂ ਹੋਰ ਜੋ ਪ੍ਰੋਗਰਾਮ ਹੁੰਦੇ ਨੇ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਜਾਂਦੀ ਹੈ, ਕਿਉਂਕਿ VOTING ਤੋਂ ਲਗਭਗ 48 ਘੰਟੇ ਪਹਿਲਾਂ ਜਿਹੜੀ ਹੈ ਸਾਰੇ ਰੋਡ ਸ਼ੋਅ ਬੰਦ ਕਰ ਦਿੱਤੇ ਜਾਂਦੇ ਨੇ ਅਤੇ ਜੋ ਚੋਣ ਪ੍ਰਚਾਰ ਹੈ ਉਸ ਨੂੰ ਥੰਮ ਦਿੱਤਾ ਜਾਂਦਾ ਹੈ। ਤੇ 19 ਅਪ੍ਰੈਲ ਨੂੰ 21 ਸੂਬਿਆਂ ਦੇ ਵਿੱਚ 102 ਸੀਟਾਂ ਨੂੰ ਲੈ ਕੇ VOTING ਹੋਣੀ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ bjp party ਦੇ ਵੱਲੋਂ ਤੇ ਇੰਡੀਆ ਗੱਠਜੋੜ ਦੇ ਵੱਲੋਂ ਲਗਭਗ ਤਿਆਰੀ ਜਿਹੜੀ ਹੈ ਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਸਿਆਸੀ ਅਖਾੜਾ ਕਾਫੀ ਜ਼ਿਆਦਾ ਭਖਦਾ ਹੋਇਆ ਨਜ਼ਰ ਆ ਰਿਹਾ, ਪਰ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਭਾਜਪਾ ਨੇ ਨਾਰਾ ਲਗਾਇਆ ਕਿ ਅਬ ਕੀ ਬਾਰ 400 ਕੇ ਪਾਰ। ਤਾਂ 400 ਪਾਰ ਕਰਨ ਦੀ ਤਿਆਰੀ ਜਿੱਥੇ bjp ਕਰ ਰਹੀ ਹੈ ਤੇ ਉੱਥੇ ਇੰਡੀਆ ਗੱਠਜੋੜ ਦੇ ਵੱਲੋਂ ਵੀ ਲਗਾਤਾਰ ਵਿਰੋਧੀ ਪਾਰਟੀ ਦੇ ਨਾਲ ਜਿਹੜਾ ਨਿਪਟਣ ਦੀ ਜਾਂ ਕਹਿ ਦਈਏ ਕਿ ਵਿਰੋਧੀ ਪਾਰਟੀ ਦਾ ਸਾਹਮਣਾ ਕਰਨ ਦੀ ਤਿਆਰੀ ਜਿਹੜੀ ਹੈ ਇੰਡੀਆ ਗੱਠਜੋੜ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਪਹਿਲੇ ਪੜਾਅ ਦੀ ਜੋ VOTING ਹੈ 19 ਅਪ੍ਰੈਲ 2024 ਨੂੰ ਹੋਣੀ ਹੈ ਤੇ ਉਸ ਤੋਂ 48 ਘੰਟੇ ਪਹਿਲਾਂ ਯਾਨੀ ਕਿ 17 ਅਪ੍ਰੈਲ ਅੱਜ ਸ਼ਾਮ 6 ਵਜੇ ਚੋਣ ਪ੍ਰਚਾਰ ਦਾ ਜੋ ਸ਼ੋਰ ਸ਼ਰਾਬਾ ਹੈ ਉਹ ਬਿਲਕੁਲ ਥੰਮ ਜਾਵੇਗਾ ਤੇ ਉਸ ਤੋਂ 48 ਘੰਟੇ ਬਾਅਦ 19 ਅਪ੍ਰੈਲ ਸਵੇਰੇ 6 ਵਜੇ ਤੋਂ ਹੀ VOTING ਸ਼ੁਰੂ ਹੋ ਜਾਵੇਗੀ। ਨਾਲ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ 12 ਸੂਬਿਆਂ ਦੀਆਂ 102 ਸੀਟਾਂ ਦੇ ਉੱਤੇ ਇਹ VOTING ਹੋਵੇਗੀ ਤੇ bjp ਜਿਹੜੀ ਹੈ ਇਸ ਵਾਰ ਵੋਟਾਂ ਨੂੰ ਕਾਫੀ ਜ਼ਿਆਦਾ ਸੀਰੀਅਸ ਲੈ ਕੇ ਤੁਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਉਹਨਾਂ ਨੇ ਇਸ ਵਾਰ ਨਾਰਾ ਦਿੱਤਾ ਹੈ ਕਿ ਅਬ ਕੀ ਬਾਰ 400 ਕੇ ਪਾਰ। 2019 ਦੇ ਵਿੱਚ ਵੀ ਉਹਨਾਂ ਨੇ ਕਾਫੀ ਬਹੁਮਤ ਦੇ ਨਾਲ ਜਿਹੜੀ ਹੈ ਉਹ ਸੀਟਾਂ ਨੂੰ ਜਿੱਤਿਆ ਸੀਗਾ। ਇਸ ਵਾਰ ਹੋਰ ਵੀ ਜ਼ਿਆਦਾ ਬਹੁਮਤ ਦੇ ਨਾਲ ਸੀਟਾਂ ਲਿਆਉਣ ਦੀ ਕੋਸ਼ਿਸ਼ ਜਿਹੜੀ ਹੈ ਉਹ bjp ਪਾਰਟੀ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਇੰਡੀਆ ਗੱਠਜੋੜ ਨੇ ਆਪਣੀ ਪੂਰੀ ਤਾਕਤ ਸਮੇਤ ਕਿਲੇ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਸ਼ ਦੇ 21 ਰਾਜਾਂ ਦੀਆਂ 102 ਲੋਕ ਸਭਾ ਸੀਟਾਂ ਦੇ ਉੱਤੇ 19 ਅਪ੍ਰੈਲ ਨੂੰ VOTING ਹੋਵੇਗੀ। ਚੋਣ ਕਮਿਸ਼ਨ ਦੇ ਵੱਲੋਂ ਪਹਿਲੇ ਪੜਾਅ ਦੀ VOTING ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਸਵੇਰੇ 6 ਵਜੇ ਤੋਂ VOTING ਸ਼ੁਰੂ ਹੋਵੇਗੀ। ਪਹਿਲੇ ਪੜਾਅ ਦੀਆਂ 102 ਸੀਟਾਂ ਵਿੱਚ ਤਾਮਿਲਨਾਡੂ ਵਿੱਚ ਸਭ ਤੋਂ ਵੱਧ 39 ਸੀਟਾਂ ਹਨ, ਜਿੱਥੇ ਵੋਟਰ ਉਮੀਦਵਾਰਾਂ ਦੀ ਕਿਸਮਤ ਜਿਹੜੀ ਹੈ ਉਹ ਫੈਸਲਾ ਕਰੇਗੀ, ਕਿਉਂਕਿ ਜੇਕਰ ਤਾਮਿਲਨਾਡੂ ਦੀ ਗੱਲ ਕੀਤੀ ਜਾਵੇ ਤਾਂ 39 ਸੀਟਾਂ ਜਿਹੜੀਆਂ ਉਹ ਸਭ ਤੋਂ ਵੱਧ ਉੱਥੇ ਪਾਈਆਂ ਗਈਆਂ ਨੇ। 12 ਸੂਬਿਆਂ ਦੀਆਂ 102 ਸੀਟਾਂ ਨੇ, 102 ਦੇ ਵਿੱਚੋਂ 39 ਸੀਟਾਂ ਤਾਮਿਲਨਾਡੂ ਦੀਆਂ ਨੇ, ਜੋ ਕਿ ਉੱਥੇ ਉਮੀਦਵਾਰਾਂ ਦੀ ਕਿਸਮਤ ਨੂੰ ਉਹ ਜਿਹੜੇ ਵੋਟਰ ਨੇ ਉਹ ਤੈਅ ਕਰਨਗੇ ਕਿ ਕਿਹੜੇ ਖਾਤੇ ਵਿੱਚ ਕਿਹਦੀ ਵੋਟ ਜਿਹੜੀ ਹੈ ਉਹ ਜਾਏਗੀ। ਨਾਲ ਦੇ ਨਾਲ ਦੱਸ ਦਈਏ ਕਿ ਰਾਜਸਥਾਨ ਤੋਂ 12 ਸੀਟਾਂ ਨੇ, ਉੱਤਰ ਪ੍ਰਦੇਸ਼ ਤੋਂ 8, ਉੱਤਰਾਖੰਡ ਤੋਂ 5, ਅਰੁਣਾਚਲ ਪ੍ਰਦੇਸ਼ ਤੋਂ 2, ਬਿਹਾਰ ਤੋਂ 4, ਛੱਤੀਸਗੜ੍ਹ ਤੋਂ 1, ਅਸਾਮ ਤੋਂ 4 ਸੀਟਾਂ ਨੇ, ਮੱਧ ਪ੍ਰਦੇਸ਼ ਤੋਂ 6 ਨੇ, ਮਹਾਰਾਸ਼ਟਰ ਤੋਂ 5 ਨੇ, ਮਨੀਪੁਰ ਤੋਂ 2 ਨੇ, ਮੇਘਾਲਿਆ ਤੋਂ 2 ਨੇ, ਮਿਜ਼ੋਰਮ ਤੋਂ 2 ਨੇ, ਤ੍ਰਿਪੁਰਾ ਤੋਂ 1 ਹੈ, ਪੱਛਮੀ ਬੰਗਾਲ ਦੀ 3, ਜੰਮੂ ਕਸ਼ਮੀਰ, ਅੰਡੇਮਾਨ ਨਿਕੋਬਾਰ, ਲਕਸ਼ਦੀਪ ਅਤੇ ਹੋਰ ਵੀ ਇੱਕ ਸੀਟ ਤੇ VOTING ਹੋਵੇਗੀ। ਪਰ ਸਭ ਤੋਂ ਵੱਧ VOTING ਜਿਹੜੀ ਹੈ ਉਹ ਤਾਮਿਲਨਾਡੂ ਦੇ ਵਿੱਚ ਹੋਵੇਗੀ, ਕਿਉਂਕਿ 39 ਸੀਟਾਂ ਨੇ ਤੇ 39 ਸੀਟਾਂ ਦੇ ਉੱਤੇ ਦੇਖਣਾ ਹੋਵੇਗਾ ਕਿ ਕੌਣ ਵੋਟਰ ਜਿਹੜਾ ਹੈ ਉਹ ਕਿਸ ਉਮੀਦਵਾਰ ਦੀ ਕਿਸਮਤ ਨੂੰ ਤੈਅ ਕਰਦਾ ਹੈ। ਪਰ ਅੱਜ ਚੋਣ ਪ੍ਰਚਾਰ ਦਾ ਥੰਮ ਜਿਹੜਾ ਚੋਣ ਪ੍ਰਚਾਰ ਦਾ ਜੋ ਸ਼ੋਰ ਹੈ ਉਹ ਅੱਜ ਥੰਮ ਜਾਵੇਗਾ, ਕਿਉਂਕਿ ਅੱਜ 17 ਅਪ੍ਰੈਲ ਹੈ, 19 ਅਪ੍ਰੈਲ ਨੂੰ VOTING ਹੋਣੀ ਹੈ। ਲਗਭਗ 48 ਘੰਟੇ ਪਹਿਲਾਂ ਹੀ ਸ਼ਾਮ 6 ਵਜੇ ਅੱਜ VOTING ਨੂੰ ਲੈ ਕੇ ਜੋ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਬਿਲਕੁਲ ਮੁਕੰਮਲ ਹੋ ਚੁੱਕੀਆਂ ਨੇ ਤੇ ਚੋਣ ਪ੍ਰਚਾਰ ਦਾ ਸ਼ੋਰ ਜਿਹੜਾ ਅੱਜ 6 ਵਜੇ ਥੰਮ ਜਾਵੇਗਾ।